ਹਾਂਜੀ, ਆਹ ਦੇਖ ਲਓ ਕਿਵੇਂ ਅੱਜ ਕੱਲ੍ਹ ਸਿੱਖੀ ਨੂੰ ਬਦਨਾਮ ਕਰਦੀਆਂ ਨੇ ਇਹੋ ਜਿਹੀਆਂ ਕੁੜੀਆਂ। ਇੱਕ ਵੀਡੀਓ ਮੈਂ ਪਹਿਲਾਂ ਵੀ ਪਾਈ ਸੀ ਤਾਂ ਲੋਕਾਂ ਨੇ ਬਹੁਤ ਨੀਚੇ ਕਮੈਂਟ ਕੀਤੇ ਸੀਗੇ ਵੀ ਜੇ ਆਪਣਾ ਅੰਮ੍ਰਿਤ ਛਕਿਆ ਤਾਂ ਆਪਾਂ ਨੱਚਣ ਟੱਪਣ ਤਾਂ ਸਕਦੇ ਹੀ ਹਾਂ, ਕਿਉਂਕਿ ਜੇ ਆਪਣੇ ਘਰੇ ਵਿਆਹ ਦਾ ਜਾਂ ਖੁਸ਼ੀ ਦਾ ਮੌਕਾ ਤਾਂ ਆਪਾਂ ਨੱਚ ਤਾਂ ਸਕਦੇ ਹੀ ਹਾਂ। ਪਰ ਮੈਂ ਨੱਚਣ 'ਤੇ ਨਹੀਂ ਪਾਬੰਦੀ ਲਾਈ ਸੀ ਉਹਦੇ, ਪਾਬੰਦੀ ਲਾਈ ਤਾਂ ਸੀਗੀ ਸਿਰਫ ਉਹਦੇ ਸਿਰ ਢੱਕਿਆ ਨਹੀਂ ਹੋਇਆ ਸੀ, ਸੰਧੂਰ ਭਰਿਆ ਸੀ, ਲਿਪਸਟਿਕ ਲੱਗੀ ਸੀ ਅਤੇ ਪੈਰਾਂ 'ਚ ਝਾਂਜਰਾਂ ਪਾਈਆਂ ਸੀਗੀਆਂ ਅਤੇ ਉਹਦੇ ਵਾਲ ਵੀ ਕੱਟੇ ਹੋਏ ਸੀ। ਉਸ ਚੀਜ਼ 'ਤੇ ਮੈਂ ਬੋਲੀ ਸੀ, ਨਾ ਕਿ ਇਸ ਚੀਜ਼ 'ਤੇ ਬੋਲੀ ਸੀ ਵੀ ਉਹ ਨੱਚ ਕਿਉਂ ਰਹੀ ਹੈਗੀ। ਦੇਖੋ, ਇਹ ਕੁੜੀ ਵੀ ਆ, ਇਹਦੇ ਵੀ ਗਾਤਰਾ ਪਾਇਆ ਗਾ ਅਤੇ ਇਹਦੇ ਵਾਲ ਕਟਾਏ, ਇਹਦੇ ਨਾ ਤਾਂ ਕੋਈ ਸਿਰ 'ਚ ਰੁਮਾਲ ਆ, ਨਾ ਕੋਈ ਚੁੰਨੀ ਆ ਅਤੇ ਨਾ ਕੋਈ ਦਮਾਲਾ ਸਜਾਇਆ ਗਾ। ਦੇਖੋ, ਮੈਂ ਇਹ ਨਹੀਂ ਕਹਿੰਦੀ ਵੀ ਨੱਚਣਾ ਮਨ੍ਹਾ, ਪਰ ਇਹ ਜ਼ਰੂਰ ਕਹਿੰਦੀ ਹਾਂ ਵੀ ਵਾਲ ਕਟਿੰਗ ਕਰਾ ਕੇ ਤੁਸੀਂ ਘੱਟੋ ਘੱਟ ਗਾਤਰੇ ਦੀ ਕਿਉਂ ਬੇਅਦਬੀ ਕਰਦੇ ਹੋਗੇ? ਇਹ ਤੋਂ ਵਧੀਆ ਤਾਂ ਨਾ ਹੀ ਛਕੋ। ਮੈਂ ਵੀ ਦੇਖੋ ਸਿੱਖਾਂ ਦੀ ਧੀ ਹਾਂ, ਪਰ ਮੇਰੇ ਅੰਮ੍ਰਿਤ ਨਹੀਂ ਛਕਿਆ ਹੈਗਾ, ਮੈਂ ਇਸ ਗੱਲ ਨਾਲ ਪੂਰੀ ਸਹਿਮਤ ਹਾਂ। ਪਰ ਮੈਂ ਅੰਮ੍ਰਿਤ ਛਕ ਕੇ ਇਹੋ ਜਿਹਾ ਕੁਛ ਤਾਂ ਨਹੀਂ ਕਰਦੀ ਨਾ। ਜੇ ਮੈਂ ਅੰਮ੍ਰਿਤ ਛਕੂੰਗੀ ਵੀ ਤਾਂ ਸਿਰ 'ਚ ਚੁੰਨੀ ਰੱਖੂੰਗੀ ਜਾਂ ਕੜਾ ਪਾਉਂਗੀ ਜਾਂ ਕੁਛ ਵੀ ਕਰੂੰਗੀ, ਪਰ ਵਾਲ ਕਟਾ ਕੇ ਬਿਲਕੁਲ ਇਹੋ ਜਿਹੀਆਂ ਚੀਜ਼ਾਂ ਨਹੀਂ ਕਰੂੰਗੀ ਜਿਹਦੇ ਨਾਲ ਬੇਅਦਬੀ ਹੋਵੇ। ਆਹ ਦੇਖੋ, ਪਰ ਅੱਜ ਕੱਲ੍ਹ ਦੀਆਂ ਕੁੜੀਆਂ ਨੇ ਸ਼ਰਮ ਲਾਹੀ ਪਈ ਆ। ਸ਼ਰਮ ਉਹ ਭਾਈ ਵੀ ਲਾਹੁੰਦੇ ਜਿਹੜੇ ਨੀਚੇ ਕਮੈਂਟ ਕਰਦੇ ਆ ਕਿ ਤੂੰ ਐਵੇਂ ਬੋਲਦੀ, ਐਵੇਂ ਬੋਲਦੀ ਆ। ਕਿਉਂ ਨਾ ਬੋਲਾਂ, ਸਾਡੀ ਸਿੱਖੀ ਨੂੰ ਇਹ ਬਦਨਾਮ ਕਰਦੇ ਹੈਗੇ। ਦੇਖੋ ਜੀ, ਇਸ ਭੈਣ ਦੇ ਕਿਵੇਂ ਇਹ ਨੱਚ ਰਹੀ ਹੈਗੀ ਤੇ ਇਹਦੇ ਵਾਲ ਕੱਟੇ ਆ, ਇਹ ਕੀ ਜਲੂਸ ਇਹਨਾਂ ਨੇ ਕੱਢਿਆ, ਕਿੰਨੀ ਸਾਡੀ ਸਿੱਖੀ ਨੂੰ ਬਦਨਾਮ ਕਰਦੇ ਪਏ ਆ ਇਹੋ ਜਿਹੇ ਲੋਕ। ਇਹੋ ਜਿਹੇ ਲੋਕਾਂ 'ਤੇ ਕਾਰਵਾਈ ਜ਼ਰੂਰੀ ਹੋਣੀ ਚਾਹੀਦੀ ਹੈ। ਵੱਧ ਤੋਂ ਵੱਧ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਇਹੋ ਜਿਹੀਆਂ 'ਤੇ ਜੁੱਤੀਆਂ ਫਿਰਨ ਸਕਣ। ਧੰਨਵਾਦ ਜੀ।